ਜੈਕਾਰਾ ਧੰਨ ਧੰਨ ਬਾਬਾ ਮਾਣੂ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DD News Punjab ਤੇ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਧੰਨ ਧੰਨ ਬਾਬਾ ਮਾਣੂ ਦਾਸ ਜੀ, ਧੰਨ ਧੰਨ ਬਾਬਾ ਸ਼ੋਭਾ ਦਾਸ ਜੀ ਦੇ ਪਾਕ ਪਵਿੱਤਰ ਸ਼ਾਹੀ ਦਰਬਾਰ ਪਿੰਡ ਰਾਮ ਰਾਏਪੁਰ ਨਜ਼ਦੀਕ ਨਵਾਂ ਸ਼ਹਿਰ ਵਿਖੇ 19 ਜੂਨ ਨੂੰ ਦਿਨ ਅਤੇ ਰਾਤ ਨੂੰ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਵਰਲਡ ਫੇਮਸ ਆਵਾਜ਼ਾਂ ਹਾਜ਼ਰੀ ਦੇਣਗੀਆਂ। ਸੋ ਸਾਰੀ ਸੰਗਤ ਨੂੰ ਇਸ ਮੇਲੇ ਵਾਸਤੇ ਖੁੱਲ੍ਹਾ ਸੱਦਾ ਹੈ। ਇਸ ਮੇਲੇ ਦਾ ਸਾਰਾ ਕਾਰਜਕਾਲ ਸਾਡੇ ਸਤਿਕਾਰਯੋਗ ਬਾਬਾ ਗੋਪੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਹਰ ਸਾਲ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ। ਸੋ ਸਾਰੀ ਸੰਗਤ ਨੂੰ ਇਸ ਮੇਲੇ ਵਾਸਤੇ ਖੁੱਲ੍ਹਾ ਸੱਦਾ। ਇਸ ਮੇਲੇ ਦੇ ਵਿੱਚ ਵਰਲਡ ਫੇਮਸ ਆਵਾਜ਼ ਜਨਾਬ ਖਾਨ ਸਾਹਿਬ ਵਿਸ਼ੇਸ਼ ਤੌਰ ਤੇ ਹਾਜ਼ਰੀ ਦੇਣ ਵਾਸਤੇ ਪਹੁੰਚ ਰਹੇ ਨੇ, ਜੋ 19 ਜੂਨ ਰਾਤ ਨੂੰ ਪ੍ਰੋਗਰਾਮ ਹੋਵੇਗਾ ਤੇ ਦਿਨ ਦੇ ਸਮੇਂ ਵੀ ਵੱਖ-ਵੱਖ ਆਵਾਜ਼ਾਂ ਇਹਨਾਂ ਸ਼ਾਹੀ ਦਰਬਾਰਾਂ ਤੇ ਹਾਜ਼ਰੀ ਦੇਣਗੀਆਂ। ਸੋ ਸਾਰੀ ਸੰਗਤ ਨੂੰ 19 ਜੂਨ ਨੂੰ ਦਿਨ ਅਤੇ ਰਾਤ ਨੂੰ ਇਸ ਮੇਲੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਸੱਦਾ ਦਿੱਤਾ ਜਾਂਦਾ। ਜੈ ਮਸਤਾਂ ਦੀ, ਜੈ ਬਲੀਆਂ ਦੀ, ਜੈ ਧੰਨ ਧੰਨ ਬਾਬਾ ਮਾਣੂ ਦਾਸ ਜੀ, ਜੈ ਧੰਨ ਧੰਨ ਬਾਬਾ ਸ਼ੋਭਾ ਦਾਸ ਜੀ। ਇਸ ਮੌਕੇ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੇ ਤਮਾਮ ਫਕੀਰ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ।
ਜੈ ਪੀਰਾਂ ਦੀ, ਜੈ ਦਾਤਿਆਂ ਦੀ ਜੀ ਸਾਰਿਆਂ ਨੂੰ। ਅਸੀਂ ਤੁਹਾਡੇ ਆਪਣੇ ਪਿਆਰੇ ਸ਼ਾਹ ਸਿਸਟਰਸ।
ਅਸੀਂ ਪਹੁੰਚ ਰਹੇ ਜੀ 19 ਜੂਨ ਨੂੰ ਸਵੇਰੇ ਰਾਮ ਰਾਏਪੁਰ,
ਜਿੱਥੇ ਕਿ ਧੰਨ ਧੰਨ ਬਾਬਾ ਮਾਣੂ ਦਾਸ ਜੀ, ਧੰਨ ਧੰਨ ਬਾਬਾ ਸ਼ੋਭਾ ਦਾਸ ਜੀ ਸਮਾਧਾਂ ਵਾਲੇ, ਉਹਨਾਂ ਦਾ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਜੀ ਗੋਪੀ ਬਾਬਾ ਜੀ ਵੱਲੋਂ।
ਅਸੀਂ ਪਹੁੰਚ ਰਹੇ ਹਾਂ ਹਾਜ਼ਰੀ ਲਗਾਉਣ ਲਈ। ਤੁਸੀਂ ਵੀ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ ਔਰ ਮੇਲੇ ਦੀ ਰੌਣਕ ਵਧਾਉਣੀ ਹੈ। ਤਾਂ
ਧੰਨ ਬਾਬਾ ਮਾਣੂ ਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਸ਼ੋਭਾ ਦਾਸ ਮਹਾਰਾਜ ਜੀ ਸਮਾਧਾਂ ਵਾਲੇ, ਪਿੰਡ ਰਾਮ ਰਾਏਪੁਰ, ਜਿੱਥੇ ਬਾਬਾ ਜੀ ਦਾ ਵਿਸ਼ਾਲ ਮੇਲਾ ਹੋਣ ਜਾ ਰਿਹਾ ਹੈ 18 ਤੇ 19 ਜੂਨ ਨੂੰ, ਬੁੱਧਵਾਰ ਤੇ ਵੀਰਵਾਰ ਵਾਲੇ ਦਿਨ। ਸੋ ਬੇਨਤੀ ਹੈ, ਸਾਰਿਆਂ ਨੇ ਜ਼ਰੂਰ ਆਉਣਾ ਹੈ। ਬਾਬਾ ਜੀ ਦਰ ਤੇ ਬਹੁਤ ਅੱਛੇ ਫਨਕਾਰ ਹਾਜ਼ਰੀ ਭਰ ਰਹੇ, ਪੰਜਾਬ ਦੀਆਂ ਮਸ਼ਹੂਰ ਆਵਾਜ਼ਾਂ ਬਾਬਾ ਜੀ ਦਰ ਤੇ ਹਾਜ਼ਰੀ ਲਗਾਉਣਗੇ। ਸੋ ਦਾਸ ਨੇ ਵੀ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਭਰਨ 19 ਤਰੀਕ ਸ਼ਾਮ ਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਸਾਡੀ ਚੌਂਕੀ ਹੈ। ਬਾਬਾ ਜੀ ਦੇ ਦਰਬਾਰ ਦੇ ਸੇਵਾਦਾਰ ਗੋਪੀ ਬਾਬਾ ਜੀ ਵੱਲੋਂ ਬੇਨਤੀ ਹੈ ਸਾਰਿਆਂ ਨੂੰ ਕਿ ਜ਼ਰੂਰ ਆਇਓ ਸਾਰੇ। ਜੈ ਬਾਬਾ ਜੀ ਦੀ।
ਹਾਂਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ। ਸੋ ਇੱਕ ਬਹੁਤ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਲੱਗਿਆ ਹਾਂ। ਬਾਬਾ ਜੀ ਦਾ ਸਾਲਾਨਾ ਮੇਲਾ ਧੰਨ ਧੰਨ ਬਾਬਾ ਮਾਣੂ ਦਾਸ ਜੀ, ਧੰਨ ਧੰਨ ਬਾਬਾ ਸ਼ੋਭਾ ਦਾਸ ਜੀ, ਧੰਨ ਧੰਨ ਸਤਿਗੁਰ ਸਮਾਧਾਂ ਵਾਲੇ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪਿੰਡ ਰਾਮ ਰਾਏਪੁਰ 18 ਤੇ 19 ਜੂਨ ਨੂੰ ਜਿਹੜਾ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਹੈ। ਸਾਡੇ ਬੜੇ ਹੀ ਸਤਿਕਾਰਯੋਗ ਸਾਡੇ ਗੋਪੀ ਬਾਬਾ ਜੀ ਸਾਨੂੰ ਬੜਾ ਆਸ਼ੀਰਵਾਦ ਦੇ ਰਹੇ ਆ। ਸੋ ਉਹਨਾਂ ਦੇ ਪਿਆਰ, ਉਹਨਾਂ ਦੇ ਆਸ਼ੀਰਵਾਦ ਸਦਕੇ ਹਾਜ਼ਰੀ ਭਰਨ ਦਾ ਜਿਹੜਾ ਸਮਾਂ ਮਿਲਿਆ ਹੈ, ਸੋ ਅਸੀਂ ਹਾਜ਼ਰੀਆਂ ਭਰਾਂਗੇ 18 ਜੂਨ ਨੂੰ ਔਰ 19 ਜੂਨ ਨੂੰ ਵੀ ਅੱਛੇ ਅੱਛੇ ਫਨਕਾਰ ਹਾਜ਼ਰੀਆਂ ਭਰਨ ਵਾਸਤੇ ਆ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੀਏ।